ਬੱਚਿਆਂ ਕੋ ਭੀਖ ਮੰਗਵਾਈ ਜਾ ਰਹੀ ਕੀਰਤਪੁਰ ਦੀ ਧਰਤੀ ਤੇ ਉਹ ਉੱਥੋਂ ਤੱਕ ਵਾਚ ਕਰ ਰਹੇ ਸੀ। ਅਨੰਦਪੁਰ ਸਾਹਿਬ ਬੱਚੇ ਫੜੇ ਸੀ, ਜੰਤਰੀਆਂ ਦੇ ਕੇ ਲੋਕਾਂ ਨੂੰ ਕਹਿੰਦੇ ਸੀ ਸਾਡੇ ਬੱਚ- ਪਿਓ ਦਾ ਐਕਸੀਡੈਂਟ ਹੋ ਗਿਆ ਤੇ ਸਾਡੇ ਜਿਹੜੇ ਸਕੂਲ ਦੀ ਫੀਸ ਦੇ ਦਿਓ। ਇਦਾਂ ਕਰ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਸੀ, ਪਰ ਪ੍ਰਸ਼ਾਸਨ ਦਾ ਸਾਨੂੰ ਕੋਈ ਸਹਿਯੋਗ ਨਹੀਂ ਰਿਹਾ ਰੋਪੜ ਦਾ। ਸਾਨੂੰ ਦਸ ਵਜੇ ਦਾ ਟਾਈਮ ਦੇ ਕੇ ਕਦੀ ਗਿਆਰਾਂ ਵਜੇ ਆ ਕੇ, ਕਦੀ ਬਾਰਾਂ।
ਲੋਕੀ ਖੁਦ ਪਤਾਲਪੁਰੀ ਸਾਡੇ ਆ ਕੇ ਇੱਥੇ ਲੋਕਾਂ ਨੂੰ ਵੀ ਬੱਚਿਆਂ ਨੂੰ ਬੜਾਵਾ ਦਿੰਦੇ, ਇਹਨਾਂ ਦੀਆਂ ਆਦਤਾਂ ਵਿਗਾੜ ਰਹੇ ਨੇ। ਠੀਕ ਹੈ ਜੀ, ਇਹਨਾਂ ਨੂੰ ਬ- ਬ- ਭੋਜਨ, ਬਿਸਤਰੇ, ਕੱਪੜੇ, ਭਾਂਡੇ ਉਸ ਪਰ ਅਮ, ਲੋਕਾਂ ਵੱਲੋਂ ਕਿ ਸਾਡੇ ਪੂਰਵਜਾਂ ਨੂੰ ਸਵਰਗ ਵਿੱਚ ਮਤਲਬ ਪ੍ਰਾਪਤੀ ਹੋਊਗੀ ਸਵਰਗ।
ਮੰਗਦੇ ਇੱਥੇ ਲੋਕ,
ਇੱਥੇ ਲੋਕ ਮੰਗਤਾ ਹੈ ਜੀ।
ਜਿਹੜੇ ਸੋ ਬਿਲਕੁਲ ਇਹ ਜਿਹੜਾ ਇਲਾਕਾ
ਆ ਦੇਖੋ ਜੀ, ਆਹ ਇਨਵਰਟਰ ਲੱਗਾ ਭਾਜੀ, ਆਹ ਗਾੜੀ ਵੇਖੋ ਹੁਣ ਤੁਸੀਂ। ਏਦਾਂ ਹੀ ਤੁਹਾਨੂੰ ਇੱਥੇ ਕਈ ਕੁਝ ਮਿਲਣਾ। ਇੱਧਰ ਵੇਖੋ ਬੈਠ, ਇੱਧਰ ਇੱਧਰ ਬੈਠ, ਆਹ ਤੁਸੀਂ ਗਾੜੀ ਗਾੜੀ ਵੇਖੀ ਜਾ।
ਭੱਜਦੇ ਨੇ ਉਹ।
ਮੈਡਮ, ਕਿਹੜੇ ਰੇਟਸ ਫਿਰ ਇਹਨਾਂ ਨੂੰ ਭੱਜਣ ਦੀ ਲੋੜ ਹੀ ਨਹੀਂ।
ਸਾਰਾ ਜਿਹੜਾ ਮਾਫੀਆ ਕਿਸ ਤਰ੍ਹਾਂ ਆਪਰੇਟ ਹੋ ਰਿਹਾ ਤੁਸੀਂ ਵੇਖ ਲਿਆ, ਨਿਸ਼ਾਨ ਲੱਗੇ।
ਜੇ ਮੰਨ ਲਓ ਕੋਈ ਉਹਨੂੰ
ਮੁਹਿੰਮ ਚਲਾਉਣ ਨਾ ਫਿਰ ਇਹਨਾਂ ਦੇ ਵੀ ਸਲੱਮ ਚ ਨਿਕਲ ਜਾਣਗੇ।
ਚੱਲ ਗਈ ਮੁਹਿੰਮ ਸਾਡੇ ਖਾਲਸੇ।
ਹੁਣ ਅਸੀਂ ਰੈਜ਼ੀਡੈਂਸ਼ੀਅਲ ਏਰੀਆ ਵਿੱਚ ਕਵਾਂਗੇ।
ਮੈਡਮ ਮੇਰੀ ਬੇਨਤੀ ਸੁਣੋ ਇੱਕ ਮਿੰਟ ਮੈਡਮ, ਮੇਰੀ ਮੇਰੀ ਗੱਲ ਸੁਣੋ, ਇਹ ਮੇਰੀ ਗੱਲ ਸੁਣ ਲਓ।
ਆ ਵੀ
ਇਹ ਮੈਡਮ, ਜੇ ਇਹ ਰੈਜ਼ੀਡੈਂਸ਼ੀਅਲ ਏਰੀਆ ਹੈ ਤੇ
ਦਸਵੇਂ ਪਾਤਸ਼ਾਹ ਦਾ ਘਰ ਆ ਗੁਰੂ ਗੋਬਿੰਦ ਸਿੰਘ ਦਾ, ਅਸੀਂ ਇੱਥੇ ਨਹੀਂ ਚੱਲਣ ਦੇਣਾ।
ਹਾਂਜੀ, ਪ੍ਰਸ਼ਾਸਨ ਤੁਹਾਡੇ ਨਾਲ ਹੈ, ਪ੍ਰਸ਼ਾਸਨ ਤੁਹਾਡੇ ਨਾਲ ਹੈ ਸਰ, ਤੁਹਾਡੀ ਹੈਲਪ ਕਰ ਰਹੇ ਹਾਂ ਅਸੀਂ ਵੀ।
ਬਿਲਕੁਲ ਨਹੀਂ। ਪ੍ਰਸ਼ਾਸਨ ਆਵੇ। ਦੇਖੋ ਮੈਡਮ, ਗੱਲ ਪਤਾ ਕੀ ਆ?
ਇਹਨਾਂ ਦੇ ਇਹਨਾਂ ਨੂੰ ਸਕੂਲ ਤੱਕ ਜੋ ਵੀ ਸਾਡੇ ਮੰਤਰੀ ਸਾਹਿਬ ਨੇ ਟੀਚਾ
ਮੈਡਮ, ਉੱਥੇ ਨਾ ਉੱਥੇ ਕੁਝ ਦੁਕਾਨਦਾਰ ਖੜੇ ਸੀ ਜੀ, ਉਹ ਕਹਿੰਦੇ ਰੌਲਾ ਪੈ ਗਿਆ, ਭੱਜ ਗਏ। ਕਿੱਦਾਂ ਪਤਾ ਲੱਗ ਗਿਆ ਜੀ ਉਹਨਾਂ ਨੂੰ ਵੀ ਰੌਲਾ?
ਸਰ, ਉਹ ਅਸੀਂ ਦੋ ਹਜ਼ਾਰ ਤੇਰਾਂ ਤੋਂ ਰੇਡ ਕਰਦੇ ਹਾਂ ਜੀ।
ਮੈਡਮ, ਜੇ ਰੈਜ਼ੀਡੈਂਸ਼ੀਅਲ ਏਰੀਆ
ਸ਼੍ਰੀ ਕੀਰਤਪੁਰ ਸਾਹਿਬ ਗੁਰਦੁਆਰਾ ਪਤਾਲਪੁਰੀ ਸਾਹਿਬ ਦੇ ਮਾਰਗ ਤੇ ਨਾਲ ਲੱਗਦੀ ਦਾਣਾ ਮੰਡੀ ਵਿਖੇ ਜਿੱਥੇ ਪ੍ਰਵਾਸੀਆਂ ਦੀਆਂ ਝੁੱਗੀਆਂ ਨੇ, ਜਦੋਂ ਉੱਥੇ ਕੁਝ ਨੌਜਵਾਨਾਂ ਨੇ ਬੱਚਿਆਂ ਵੱਲੋਂ ਸ਼ਰਧਾਲੂਆਂ ਕੋਲੋਂ ਭੀਖ ਮੰਗਾਏ ਜਾਣ ਨੂੰ ਲੈ ਪਹੁੰਚ ਕੀਤੀ ਤਾਂ ਉੱਥੇ ਕਾਫੀ ਹੱਲਾ ਗੁੱਲਾ ਪੈ ਗਿਆ। ਜਿਸ ਤੋਂ ਬਾਅਦ ਮੌਕੇ ਤੇ ਜ਼ਿਲ੍ਹਾ ਬਾਲ ਭਲਾਈ ਅਫਸਰ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚ ਗਏ। ਇਸ ਮੌਕੇ ਉਕਤ ਨੌਜਵਾਨਾਂ ਵਿੱਚੋਂ ਸੋਨੂ ਜੰਡਿਆਲਾ ਨੇ ਕਿਹਾ ਕਿ ਉਹਨਾਂ ਵੱਲੋਂ ਪੰਜਾਬ ਵਿੱਚੋਂ ਭੀਖ ਮੰਗਦੇ ਛੋਟੇ ਬੱਚਿਆਂ ਨੂੰ ਲੈ ਕੇ ਇੱਕ ਲਹਿਰ ਚਲਾਈ ਗਈ ਹੈ, ਤਾਂ ਜੋ ਇਨ੍ਹਾਂ ਬੱਚਿਆਂ ਨੂੰ ਭੀਖ ਮੰਗਣ ਤੋਂ ਹਟਾ ਕੇ ਸਕੂਲਾਂ ਵਿੱਚ ਭੇਜਿਆ ਜਾ ਸਕੇ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਇਸ ਸੰਬੰਧੀ ਜਾਣਕਾਰੀ ਜ਼ਿਲ੍ਹਾ ਬਾਲ ਭਲਾਈ ਵਿਭਾਗ ਨੂੰ ਦੇ ਦਿੱਤੀ ਸੀ, ਪਰ ਜਾਣਕਾਰੀ ਦੇ ਬਾਵਜੂਦ ਵੀ ਵਿਭਾਗ ਦੇਰੀ ਨਾਲ ਪਹੁੰਚਿਆ ਤੇ ਭੀਖ ਮੰਗਣ ਵਾਲੇ ਛੋਟੇ ਬੱਚੇ ਵੀ ਭੱਜ ਕੇ ਝੁੱਗੀਆਂ ਵਿੱਚ ਜਾ ਵੜੇ। ਇਸ ਸੰਬੰਧ ਵਿੱਚ ਵਿਭਾਗ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਕੋਈ ਸੂਚਨਾ ਨਹੀਂ ਮਿਲੀ ਸੀ। ਉਹ ਆਪਣੇ ਅਧਿਕਾਰ ਖੇਤਰ ਅੰਦਰ ਸਮੇਂ-ਸਮੇਂ ਤੇ ਚੈਕਿੰਗ ਕਰਦੇ ਨੇ ਤੇ ਉਹ ਪਿਛਲੇ ਕਈ ਦਿਨਾਂ ਤੋਂ ਝੁੱਗੀਆਂ ਵਿੱਚ ਆ ਕੇ ਲੋਕਾਂ ਨਾਲ ਰਾਬਤਾ ਕਾਇਮ ਕਰ ਰਹੇ ਨੇ। ਬੱਚਿਆਂ ਨੂੰ ਭੀਖ ਮੰਗਣ ਤੋਂ ਵੀ ਰੋਕਦੇ ਨੇ ਤੇ ਜਿਨ੍ਹਾਂ ਬੱਚਿਆਂ ਦੇ ਆਧਾਰ ਕਾਰਡ ਨਹੀਂ ਬਣੇ ਉਹਨਾਂ ਦੇ ਆਧਾਰ ਕਾਰਡ ਵੀ ਬਣਾ ਰਹੇ ਨੇ। ਇਸ ਮੌਕੇ ਵਿਭਾਗ ਦੇ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਜੋ ਲੋਕ ਗੁਰੂ ਘਰ ਆਉਂਦੇ ਨੇ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਹ ਬੱਚਿਆਂ ਨੂੰ ਭੀਖ ਨਾ ਦੇਣ। ਇਸ ਸਾਰੇ ਘਟਨਾਕ੍ਰਮ ਦੀ ਜਾਣਕਾਰੀ ਮਿਲਣ ਤੋਂ ਬਾਅਦ ਥਾਣਾ ਮੁਖੀ ਜਤਿਨ ਕਪੂਰ ਵੀ ਆਪਣੀ ਪਾਰਟੀ ਨਾਲ ਮੌਕੇ ਤੇ ਪਹੁੰਚ ਗਏ। ਤੁਸੀਂ ਪਹਿਲਾਂ ਹੀ ਸੁਣੋ ਕੀ ਕਿਹਾ ਨੌਜਵਾਨਾਂ ਨੇ ਤੇ ਕੀ ਤੇ ਕੀ ਕਿਹਾ ਜ਼ਿਲ੍ਹਾ ਬਾਲ ਭਲਾਈ ਵਿਭਾਗ ਦੇ ਅਧਿਕਾਰੀਆਂ ਨੇ। ਦੇਖੋ ਪੂਰੀ ਰਿਪੋਰਟ। PB prime Update ਦੇ ਰਹੀ ਗਗਨ ਪੰਬਰਾ ਦੀ ਰਿਪੋਰਟ।
ਸਰ ਦੇਖੋ ਸਰ, ਐਫਰਟ ਅਸੀਂ ਮਦਰ ਆ ਕੇ ਬੜੇ ਜਣੇ ਪੇਰੈਂਟਸ ਨੂੰ ਸਮਝਾਉਂਦੇ ਆ ਕਿ
ਮਾਂ-ਬਾਪ ਕੋਈ ਆਇਡੈਂਟੀਫਾਈ ਹੋਏ?
लेने पैसे पैसे दे पैसे कितने चाहिए? दस रुपए तेनों कितने पे हो ऐसे पैसे लोग देते हैं पैसे। कितने कितने बच्चे हो छोटे? हैं? पढ़ना चाहते हो? पढ़ाएं तुम्हें? तुम भी पढ़ना चाहते हो? नहीं पढ़ना चाहते?
मेरे घर छोड़ के मांगने जाता है, हमें हमारा बाल बच्चा नहीं है मांगने वाला।
ਮੈਡਮ, ਤੁਸੀਂ ਕਹਿ ਰਹੇ ਹੋ ਕਿ ਇਹ ਕੋਈ ਨਹੀਂ ਜਾ ਰਿਹਾ, ਇਹ ਖੁਦ ਕਹਿ ਰਹੇ ਨੇ ਸਾਨੂੰ ਛੱਡ ਕੇ
ਇੱਕ ਮਿੰਟ, ਇੱਕ ਮਿੰਟ, ਇਹਨਾਂ ਦੀ ਸੁਣੋ। ਹਾਂਜੀ, ਮੰਗਦੇ ਇੱਥੇ ਲੋਕ?
इतने लोग मांगता है जी।
ਜਿਹੜੇ ਜਿਹੜੇ ਲੋਕ ਸੰਗਤ ਆਉਂਦੀ ਉਹਨਾਂ ਦੇ ਗੱਡੀਆਂ ਦੁਆਲੇ ਹੁੰਦੇ ਆ?
हाँ, वो मांगता है गड्डी वाला के हाथ पसार।
ਬੱਚੇ ਮੰਗਦੇ ਬੱਚੇ?
बच्चे बच्चे।
ਕਿੰਨੇ ਸਾਰੇ?
हमारे बच्चे नहीं मांगते, हमारे हमारे बच्चे नहीं मांगते और बच्चे मांगते हैं जी, हमारे नहीं मांगते। हमारे दो है, एक है चार साल का है, इ- इसको अभी वहाँ पे एडमिट नहीं ले रहा है जी, छोटा है, चार साल का है। इसको इसको ये महीने बाद अगले महीने में लगाएंगे। इधर बच्चे मांगते हैं जी, घर घर के जो चार पाँच है, दो तीन जरूर मांगते हैं, दो तीन स्कूल भी जाते हैं।
हाँ, ऐसे होता।
ऐसे होता है यहाँ पे।
ਹੱਥ 'ਚ ਫੜ ਕੇ ਅਨੰਦਪੁਰ ਸਾਹਿਬ ਭੀਖ ਮੰਗਦੇ ਆ ਔਰ ਕੋਈ ਕਹਿੰਦਾ ਸਾਡਾ ਐਕਸੀਡੈਂਟ ਹੋ ਗਿਆ, ਕੋਈ ਕਹਿੰਦਾ ਸਾਨੂੰ ਫੀਸ ਚਾਹੀਦੀ ਆ, ਕੋਈ ਕਹਿੰਦਾ ਇਲਾਜ ਕਰਾਉਣ ਲਈ ਪੈਸੇ ਦੇ ਦਿਓ। ਫਿਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਵੀ ਅਸਤੀਆਂ ਜਲ ਪ੍ਰਵਾਹ ਕਰਨ ਆਉਂਦਾ, ਇਹ ਲੋਕਾਂ ਨੇ ਇਸ ਹਿਸਾਬ ਨਾਲ ਗੱਡੀ ਨੂੰ ਘੇਰਾ ਪਾ ਲੈਂਦੇ ਆ ਵੀ ਜਿਵੇਂ ਨਾ ਕਿਸੇ ਨੇ ਇਹਨਾਂ ਨੂੰ ਟੈਕਸ ਦੇਣਾ ਹੁੰਦਾ ਵਾ। ਇਹ ਇੰਨੀ ਕੁ ਗੁੰਡਾਗਰਦੀ ਇਹਨਾਂ ਦੀ, ਹੁਣ ਇਹ ਘੱਟੋ ਘੱਟ ਵੀਹ ਤੋਂ ਪੱਚੀ ਉੱਥੋਂ ਨਿਆਣੇ ਭੱਜੇ ਆ ਆ ਸਾਰੇ ਝੁੱਗੀਆਂ 'ਚ ਆ ਕੇ ਵੜਿਆ ਤੇ ਆ ਵੇਖੋ, ਇਹਨਾਂ ਦੇ ਦੋ ਗਰੁੱਪ ਹੈ, ਕਿਦਾਂ ਆਪਸ 'ਚ ਭਿੜਦੇ ਵੇਖੋ। ਪ੍ਰਸ਼ਾਸਨ ਨੂੰ ਬੁਲਾ ਲਓ ਤੇ ਸਾਡੀ ਟੀਮ ਨੂੰ ਨਾਲ ਲੈ ਜਿਓ, ਪੁੱਛ ਲਿਓ ਵੀ ਆਹ ਬੰਦਿਆਂ ਨੂੰ ਜਾਣਦੇ ਜੇ, ਸਾਡੀਆਂ ਦੇ ਸ਼ਕਲਾਂ ਵੇਖ ਕੇ ਭੱਜ ਜਾਂਦੇ। ਜੇ ਪ੍ਰਸ਼ਾਸਨ ਕੰਮ ਕਰੇ ਤੇ ਸਾਨੂੰ ਕੀ ਲੋੜ ਆ ਦੋ ਸੌ ਦੋ ਸੌ ਤਿੰਨ ਤਿੰਨ ਸੌ ਕਿਲੋਮੀਟਰ ਚੱਲ ਕੇ ਆਉਣ ਦੀ? ਆ ਸਾਡੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਰ ਆ, ਖਾਲਸੇ ਦੀ ਸਾਜਨਾ ਇੱਥੇ ਹੋਈ ਸੀ, ਇਹ ਖਾਲਸੇ ਦਾ ਜਨਮ ਆ ਇੱਥੇ ਹੋਇਆ ਤੇ ਇਸ ਜਗ੍ਹਾ ਤੇ ਸਾਡਾ ਸਿੱਖ ਹੋਣ ਦੇ ਨਾਤੇ ਫਰਜ਼ ਬਣਦਾ ਕਿ ਅਸੀਂ ਇਸ ਜਗ੍ਹਾ ਤੇ ਭਿਖਾਰੀਆਂ ਲਈ ਕੋਈ ਜਗ੍ਹਾ ਨਹੀਂ। ਸਿੱਖ ਐ ਕਰਦਾ, ਐ ਨਹੀਂ ਕਰਦਾ, ਇਹ ਕੰਮ ਨਹੀਂ ਚੱਲਣੇ ਤੇ ਨਹੀਂ ਚੱਲਣੇ। ਇਹ ਬੰਗਾਲੀ ਨੇ, ਪ੍ਰਵਾਸੀ ਨੇ ਸਾਰੇ, ਇੱਥੋਂ ਦਾ ਕੋਈ ਨਹੀਂ ਆ, ਇਹਨਾਂ ਨੂੰ ਇੱਥੋਂ ਦਾ ਕਲਚਰ ਨਹੀਂ ਪਤਾ ਔਰ ਤੁਸੀਂ ਇੱਥੇ
ਕੀਤੀਆਂ ਜਾਂਦੀਆਂ ਡੀਸੀ ਸਰ ਦੀ ਰਹਿਨੁਮਾਈ ਅਨੁਸਾਰ ਤੇ ਆਪਾਂ ਇੱਥੇ ਰੈਗੂਲਰ ਵਿਜ਼ਿਟ ਕਰਦੇ ਹਾਂ ਬੱਚਿਆਂ ਨੂੰ। ਅਗਰ ਕੋਈ ਅ, ਸਕੂਲ 'ਚ ਵੀ ਇਹਨਾਂ ਦੀ ਐਡਮਿਸ਼ਨ ਕਰਵਾਉਂਦੇ ਆ, ਬੱਚਿਆਂ ਨੂੰ ਕੋਈ ਦਿੱਕਤ ਹੈ, ਫੈਮਿਲੀ ਨੂੰ ਕੋਈ ਦਿੱਕਤ ਹੈ ਕਿ ਇਹ ਮਤਲਬ ਇਹਨਾਂ ਨੂੰ ਮੰਗਣ ਦੀ ਨੌਬਤ ਕਿਉਂ ਪੈਂਦੀ ਹੈ ਜੀ? ਆਪਾਂ ਇਹਨਾਂ ਨੂੰ ਰੈੱਡ ਕਰਾਸ ਦੇ ਨਾਲ ਮਿਲ ਕੇ ਰਾਸ਼ਨ ਵੀ ਦਵਾਇਆ ਜਾਂਦਾ ਹੈ ਸਰਕਾਰ ਵੱਲੋਂ।
ਸਭ ਕੁਝ ਦਵਾਈ ਜਾਂਦਾ ਤਾਂ ਵੀ ਮੰਗਦੇ ਨੇ।
ਔਨ ਰਿਕਾਰਡ ਤੁਸੀਂ ਕਿਹਾ।
ਸਰ ਦੇਖੋ ਜੀ, ਇਹ ਲੇਬਰ ਹੈ ਜੀ, ਇਹ ਬਿਹਾਰ ਤੋਂ ਮਤਲਬ ਮਾਈਗ੍ਰੈਂਟ ਲੇਬਰ ਹੈ ਇਹਨਾਂ ਦੇ ਵਿੱਚ। ਮਤਲਬ ਇਹ ਬੱਚੇ ਨਾ ਤਾਂ ਕਈ ਇਹਨਾਂ ਵਿੱਚੋਂ ਕਈ ਐਸੇ ਬੱਚੇ ਨੇ ਜੋ ਕਿ ਉਧਰੋਂ ਛੁੱਟੀਆਂ ਕੱਟਣ ਲਈ ਆ ਜਾਂਦੇ ਨੇ ਇੱਧਰ ਆਪਣੇ ਪੇਰੈਂਟਸ ਦੇ ਨਾਲ ਕੰਮ ਦੇ ਦਿਨਾਂ ਵਿੱਚ, ਜਿਹਦਾ ਸੀਜ਼ਨਲ ਵਰਕ ਹੁੰਦਾ ਹੈ ਜੀ, ਤੇ ਤਿੰਨ ਮਹੀਨੇ ਇੱਧਰ ਰਹਿਣਗੇ ਤੇ ਤਿੰਨ ਮਹੀਨੇ ਉੱਧਰ ਰਹਿਣਗੇ। ਜਿਹੜੇ ਬੱਚੇ ਦਾ ਇੱਥੇ ਪਰਮਾਨੈਂਟ ਹੈ, ਆਪਾਂ ਉਹਨਾਂ ਦੀ ਐਡਮਿਸ਼ਨ ਕਰਵਾਉਂਦੇ ਆ ਜੀ। ਸਕੂਲ ਜਾਂਦੇ ਆ ਸਾਰੇ ਬੱਚੇ ਇਹਨਾਂ ਦੇ ਤੇ ਬਾਕੀ ਆਪਣੇ ਪੇਰੈਂਟਸ ਦੇ ਨਾਲ, ਜਿਸ ਤਰ੍ਹਾਂ ਕਹਿੰਦੇ ਨਾਨੇ ਘਰ ਆਏ ਆ, ਭੂਆ ਘਰ ਆਏ, ਬਿਹਾਰ ਤੋਂ ਆ ਜਾਂਦੇ ਆ ਜੀ। ਪਰੇਸ਼ਾਨ ਕਰਦੀ ਜਿਹੜੇ ਪਰਮਾਨੈਂਟ ਬੱਚੇ ਸੀ, ਆਧਾਰ ਕਾਰਡ ਪ੍ਰੂਫ ਬਣਵਾ ਕੇ ਉਹਨਾਂ ਦੇ ਪੁੱਛੋ ਇਹਨਾਂ ਨੂੰ। ਕੱਲ ਵੀ ਇਹਨਾਂ ਦਾ ਇੱਥੇ ਆਧਾਰ ਕਾਰਡ ਲਈ ਲਿਸਟਾਂ ਬਣੀਆਂ ਨੇ, ਉਹ ਬੱਚੇ ਵੀ ਰ- ਸਕੂਲਾਂ ਵਿੱਚ ਜਾਣਗੇ। ਪੰਜਾਹ ਬੱਚੇ ਐਸੇ ਨੇ ਜਿਨ੍ਹਾਂ ਦੇ ਆਧਾਰ ਕਾਰਡ ਕੋਈ ਡਾਕੂਮੈਂਟੇਸ਼ਨ ਨਹੀਂ ਹੈਗਾ, ਠੀਕ ਹੈ, ਉਹਨਾਂ ਦੇ ਪੁੱਛੋ ਇਹਨਾਂ ਨੂੰ। ਕੱਲ ਆ ਕੇ ਉਹਦੇ ਟੀਮ ਆਈ ਸੀ ਸਾਡੀ ਦਫ਼ਤਰੋਂ ਸਪੈਸ਼ਲ। ਪੰਜਾਹ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਆਧਾਰ ਕਾਰਡ, ਬਰਥ ਸਰਟੀਫਿਕੇਟ ਨਹੀਂ ਹੈਗੇ। ਉਹ ਅਸੀਂ ਮਿਲ ਕੇ ਸਰ ਪ੍ਰੋਸੈਸ ਤਾਂ ਹੌਲੀ ਹੌਲੀ ਸਰ ਉਹਨਾਂ ਦੀ ਲਿਸਟ ਬਣੀ ਆ, ਡੀਸੀ ਸਾਹਿਬ ਦੇ ਸਾਰੇ ਦਿਸ਼ਾ ਉਹਨਾਂ ਦੇ ਨਿਗਾਹ ਦੇ ਵਿੱਚ ਨੇ ਸਾਰਾ ਕੰਮ।
ਤੇ ਉਹਨਾਂ ਜੇ ਨਹੀਂ ਜੇ ਨਹੀਂ ਹੈਗੇ ਤਾਂ ਉਹਨਾਂ ਦਾ ਕੀ ਹੋਊਗਾ ਪ੍ਰੋਸੈਸ? ਮੈਂ ਉਹਨਾਂ ਨਾਲ
ਉਹਨਾਂ ਤੋਂ ਹੀ ਕਰਕੇ ਅਸੀਂ ਫਿਰ ਇੱਥੇ ਕੈਂਪ ਲਗਾਵਾਂਗੇ ਜਿਹਦਾ ਅ, ਮਤਲਬ ਬਣਾਉਣ ਦਾ। ਠੀਕ ਹੈ, ਉਹ ਗੱਲ ਕੀਤੀ ਹੋਈ ਹੈ ਜੀ।
ਮਤਲਬ ਉਹਨਾਂ ਦੇ ਆਧਾਰ ਕਾਰਡ ਬਣਨਗੇ ਤੁਸੀਂ ਕਹਿ ਰਹੇ?
ਆਧਾਰ ਕਾਰਡ ਬਣਾ ਕੇ ਸਰ ਉਹਨਾਂ ਦੇ ਫਿਰ ਅਡੂ- ਸਕੂਲ 'ਚ ਐਡਮਿਸ਼ਨਾਂ ਕਰਾਵਾਂਗੇ, ਜਿਹੜੀ ਮਾਈਗ੍ਰੈਂਟ ਲੇਬਰ ਆਈ ਹੈ, ਜਿਹੜੇ ਮੰਗਦੇ ਨੇ।
ਮਿਲਣਾ ਤਾਂ ਹੈ ਜੀ ਮੌਕੇ ਤੇ ਜੇ ਕੋਈ ਕੰਪਲੇਂਟ ਆਏ ਜਾਂ ਫਿਰ ਕਿਸੇ ਵੱਲੋਂ ਕੋਈ ਗ੍ਰੀਵੈਂਸ ਹੋਵੇ। ਮੈਂ ਤਾਂ ਹਾਲੇ ਤੱਕ ਆਪਸ ਤਾਂ ਆਏ ਪਹੁੰਚੇ ਹੈ, ਇਹਨਾਂ ਦਾ ਰੌਲਾ ਸੁਣ ਰਹੇ ਸੀਗੇ, ਇਹ ਕੁਝ ਦੂਜੀ ਪਾਰਟੀ ਨਾਲ ਬਹਿਸ ਰਹੇ ਸੀ। ਇਹਨਾਂ ਨੂੰ ਕਿਹਾ ਕਿਹਾ ਹੈ, ਕਹਿੰਦੇ ਇਹ ਬੱਚੇ ਆਏ ਸੀ, ਉੱਧਰ ਚਲੇ ਗਏ। ਕੋਈ ਕਲੀਅਰ ਕੱਟ ਉਹਨਾਂ ਵੱਲੋਂ ਦੱਸਿਆ ਨਹੀਂ ਗਿਆ, ਨਾ ਕਿਸੇ ਵੱਲੋਂ ਕੋਈ ਕੰਪਲੇਂਟ ਆਈ ਹੈ ਫਾਰਮਲ, ਤੇ ਇਹ ਲੋਕਲ ਵੀ ਨਹੀਂ ਹੈਗੇ। ਹੁਣ ਇਹ ਵੈਰੀਫਾਈ ਕਰਦੇ ਹੈਗੇ ਕਿਆ ਇਸ਼ੂ ਹੈ ਤੇ ਕਿਆ ਇਹਨਾਂ ਦੀ ਗ੍ਰੀਵੈਂਸ ਹੈ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਦੇ ਹਾਂ।